ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਣ ਵਾਲੀਆਂ ਨੇ, ਇੱਕ ਤੋਕੜ ਆ ਬਾਈ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਕੁੱਸਾ ਬੌਡੇ ਚੱਕਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
9463788834।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਆ ਜੀ ਹਜੇ।
ਪਲੂਣ ਹੀ ਸੂੰਦੀ ਹੈ?
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ, ਹਫਤਾ ਲੈ ਜੇ, 10 ਦਿਨ ਲੈ ਜੇ, ਆਪਾਂ ਨੂੰ ਤਾਂ 10 ਕੁ ਦਿਨ ਕਹਿ ਕੇ ਦਿੱਤੀ ਆ ਮਾਲਕਾਂ ਨੇ। ਇਹ ਤਿੰਨ ਗਾਈਆਂ ਫਾਰਮ ਚੋਂ ਹੀ ਆਈਆਂ ਵੀ।
ਠੀਕ ਆ।
ਹਾਂਜੀ।
ਤੇ ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਹਾਂ, 2 ਮਿੰਟ ਰੋਕ ਕੇ ਦੇਗਾ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਤੋਰਾ ਤਾਰਾ ਚੰਗਾ ਬਾਈ ਵਹਿੜ ਦਾ।
ਢਿੱਲੀ ਛੱਡ ਦੇ।
ਰਾਜੀ ਰੂਜੀ ਬਹੁਤ ਆ, ਹਨਾ?
ਹਾਂਜੀ, ਹਾਂਜੀ।
ਰਾਜੀ ਰੂਜੀ ਬਹੁਤ ਆ, ਥਣ ਥੁਣ ਚੰਗਾ ਕੱਢਦੀ ਹੁੰਦੀ ਆ। ਪਹਿਲਾ ਸੂਆ ਕਰਮ ਵਾਲੀ, ਢਾਂਚਾ ਕਰਮ ਵਾਲੀ ਦਾ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ। ਉਹਦੇ ਨਾਲ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਫੇਸ ਦੇਖੋ ਬਾਈ, ਫੇਸ ਬੜਾ ਚੰਗਾ, ਬਾਕੀ ਜਾਨ ਜੂਨ ਫੁੱਲ ਆ, ਲੈ ਖਿੱਚਦੀ ਆ ਪੂਰਾ। ਜਾਨ ਬਾਈ ਵਹਿੜ ਦੇ ਵਿੱਚ ਫੁੱਲ ਆ ਤੇ ਧੱਕਾ ਕਰਦੀ ਆ, ਰਾਜੀ ਰੂਜੀ ਫੁੱਲ ਆ, ਪ੍ਰਿੰਟ ਪ੍ਰਿੰਟ ਚੰਗਾ। ਤੇ ਮੁੱਲ ਕੀ ਆ ਬਾਈ ਇਹਦਾ ਫਿਰ ਜਾਇਜ਼ ਆ?
ਇਹਦਾ ਮੁੱਲ ਜਾਇਜ਼ 80,000 ਰੁਪਿਆ ਜੀ।
ਮਾਣ ਤਾਨ ਹੋ ਜੂ?
ਹਾਂਜੀ, ਹੋਊ ਜੀ ਇਹਦੇ ਚੋਂ।
80,000। ਠੀਕ ਆ, 80,000 ਰੁਪਿਆ ਮੁੱਲ ਆ, ਮਾਣ ਤਾਨ ਜ਼ਰੂਰ ਹੋ। ਥਣ ਦੇਖੋ ਬਈ, ਕੱਲਾ ਕੱਲਾ ਥਣ, ਸਾਫ ਸੁਥਰੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਕੱਚੀ ਕੱਚੀ ਆ ਹਜੇ ਬਈ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਪੂਰੇ ਨੂੰ ਹੱਕ ਦੇ ਬਈ, ਮਾੜਾ ਲੇਵਾ ਪਛਾਂ ਤੋਂ ਦਿਖਾਈਏ। ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਲੈ ਕੱਚੀ ਕੱਚੀ ਆ ਹਜੇ, ਬਣੂਗੀ ਬਹੁਤ ਬਈ, ਹਨਾ?
ਹਾਂਜੀ, ਹਾਂਜੀ।
ਠੀਕ ਆ, ਮੁੱਲ ਵੀ ਜਾਇਜ਼ ਹੀ ਆ, ਮਾਣ ਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 2 ਨੰਬਰ ਖੋਲ ਲਓ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜੇ ਸੂਏ।
ਕਿੰਨੇ ਦਿਨ ਲੈਂਦੀ ਹੈ ਜੀ ਇਹ?
ਇਹ ਵੀ ਹਫਤਾ ਕੁ ਲੈ ਜੇ, 10 ਦਿਨ ਲੈ ਜੇ ਜੀ ਬਸ।
ਹਫਤੇ 10 ਦਿਨਾਂ ਦੀ ਕੱਚੀ ਹੈ।
ਹਾਂ।
ਕੀ ਰਿਕਾਰਡ ਆ ਦੁੱਧ ਇਹਦਾ?
ਇਹਦਾ ਉਹਨਾਂ ਮਾਲਕਾਂ ਨੇ ਦਾ 20 ਲੀਟਰ ਦੁੱਧ ਦੱਸਿਆ ਜੀ। ਆਪਾਂ 20 22 ਦੱਸਦੇ ਆ, 20 22 ਦੇਊ।
ਥਣ ਬਹੁਤ ਚੰਗਾ ਯਾਰ, ਹਨਾ?
ਹਾਂਜੀ।
ਗੁਲਾਬੀ ਥਣ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਕੱਦ ਫੁੱਲ ਆ ਬਈ। ਥਣ ਲੇਵਾ ਬੜਾ ਚੰਗਾ, ਕੱਚੀ ਕੱਚੀ ਆ, ਦਿਨ ਲੈਂਦੀ ਆ। ਅਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਤੋਰਾ ਚੈੱਕ ਕਰੋ ਵਹਿੜ ਦਾ ਬਾਈ, ਕਮਾਲ ਦਾ ਫੁੱਲ ਕੱਦ ਆ। ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ ਬਈ। ਤੋਰਾ ਤਾਰਾ ਵੀ ਚੰਗਾ ਗਾ, ਠੰਡੀ ਠੁੰਡੀ ਫੁੱਲ ਆ, ਹਨਾ?
ਹਾਂਜੀ, ਠੰਡੀ ਠੁੰਡੀ, ਜਿਵੇਂ ਮਰਜ਼ੀ ਹੱਥ ਫੇਰੀ ਜਾ।
ਹਾਂ, ਲੈ ਢਿੱਲਾਂ ਦਿਖਾਉਂਦੇ ਆ ਬਈ, ਢਿੱਲਾਂ ਬਹੁਤ ਪਈਆਂ। ਪਹਿਲਾਂ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ ਬਈ। ਤੇ ਮੁੱਲ ਕੀ ਹੈ ਵੀਰੇ ਇਹਦਾ ਜਾਇਜ਼ ਆ?
ਇਹਦਾ ਮੁੱਲ ਹੈਗਾ ਜੀ 75,000।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
75,000 ਰੁਪਈਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਕੱਦ ਕਾਠ ਵਾਲੀ ਆ, ਸਮੀ ਪਲੀ ਆ, ਰਾਜੀ ਆ। ਅੱਗੇ ਭਰਾ 3 ਨੰਬਰ, ਕਿਹੜਾ ਸੂਆ?
ਇਹ ਵੀ ਦੂਜੇ ਸੂਏ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ 12-13 ਦਿਨ ਲੈ ਜੂ।
12 ਤੋਂ 13 ਦਿਨ।
ਹਾਂ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਦੁੱਧ ਉਹਨਾਂ ਨੇ ਤਾਂ ਦੱਸਿਆ ਜੀ 24 ਲੀਟਰ ਦੁੱਧ ਚੋਇਆ ਜੀ। ਆਪਾਂ ਵੀ ਉਹਨਾਂ ਕੀ ਦੱਸਦੇ।
ਅੱਛਾ, ਥਣ ਬੜਾ ਕਮਾਲ ਦਾ ਯਾਰ, ਹਨਾ?
ਹਾਂ, ਥਣ ਪੂਰਾ ਮੁੱਠੀ ਵਾਲਾ ਮੋਟਾ ਥਣ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਤੇ ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ ਤੇ ਮੂਹਰੋਂ ਵੀ ਲੇਵਾ ਲੂਵਾ ਬਹੁਤ ਆ
ਇਹਦਾ ਹੁਣ ਧਨਿਆਰਿਆਂ ਦੀਆਂ ਕਰਦੀਆਂ ਜੀ ਖੁੱਲੀਆਂ ਸੀਗੀਆਂ।
ਖੋਲੀ ਬਈ, ਤੋਰ ਕੇ ਦਿਖਾਈਏ ਬਾਹਰ ਮਾੜੀ ਜੀ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਬਈ। ਫੇਸ ਦੇਖਣ ਵਾਲਾ, ਫੇਸ ਬੜਾ ਚੰਗਾ ਬਈ, ਫੇਸ ਬਹੁਤ ਚੰਗਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਥੋੜਾ ਧੱਕਾ ਕਰਦੀ ਆ ਹਨਾ।
ਧੱਕਾ ਤੈਨੂੰ ਹੈ ਨਹੀਂ, ਰੱਸੇ ਧਨਿਆਰੇ ਨਹੀਂ ਨਾ ਪਾਏ ਜੀ, ਖੁੱਲੀਆਂ ਸੀਗੀਆਂ ਉਹਨਾਂ ਦੀਆਂ।
ਠੀਕ ਆ ਬਾਈ।
ਹਾਂਜੀ ਹਾਂਜੀ। ਇੱਥੇ ਹੁਣ
ਤੇ ਕੀ ਮੁੱਲ ਆ ਇਹਦਾ ਜਾਇਜ਼ ਜਿਹਾ ਫਿਰ?
ਇਹਦਾ ਮੁੱਲ ਹੈਗਾ ਜੀ 56,000।
ਮਾਨਤਾਨ ਹੋ ਜੂ?
ਹਾਂਜੀ।
ਮੋੜ ਲਿਆ ਬਾਈ, 56,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਲੇਵਾ ਚੰਗਾ, ਤੋਰਾ ਤਾਰਾ ਕਮਾਲ ਦਾ, ਅਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਬਾਈ। ਥਣ ਦਾ ਸਾਈਜ਼ ਚੈੱਕ ਕਰੋ, ਕਮਾਲ ਆ ਬਾਈ।
ਇਹ ਲੈ ਜੂ 13 ਦਿਨ, ਢਿੱਲ ਬਹੁਤ ਆ ਜੀ ਇਹ।
ਮੁੱਲ ਵੀ ਜਾਇਜ਼ ਹੀ ਆ, 56,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ ਲਾਸਟ 4 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹਨੂੰ ਹੋ ਗਏ 3 ਮਹੀਨੇ ਸੂਈ ਨੂੰ।
ਕਿਹੜਾ ਸੂਆ ਬਾਈ?
ਇਹ ਦੂਜੇ ਸੂਏ।
3 ਮਹੀਨੇ ਹੋ ਗਏ ਸੂਈ ਨੂੰ।
ਹਾਂ, ਆਪਾਂ ਵੀ ਇਹ ਵੀ ਲਿਆਂਦੀ ਹੋਈ ਆ।
ਬੱਚਾ ਹੈਗਾ ਇਹਦਾ?
ਬੱਚਾ ਦੇ ਵੱਛੀ ਆ ਜੀ ਮਗਰ।
ਬੱਚਾ ਮਗਰ ਵੱਛੀ ਆ, ਵੱਛੀ ਚੰਗੀ ਆ ਨਾ।
ਉਹਨਾਂ ਨੇ ਆਪਾਂ ਨੂੰ ਦੱਸਿਆ ਜੀ ਮਹੀਨੇ ਕੁ ਦੀ ਬਣੀ ਵੀ ਆ, ਆਪਾਂ ਤਾਂ ਖਾਲੀ ਮੰਨ ਕੇ ਲਈ ਆ ਜੀ।
ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਹੋਣਾ?
ਦੁੱਧ ਹੈਗਾ ਜੀ 10 ਲੀਟਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਦਾ, ਬੱਚਾ ਮਗਰ ਵੱਛੀ ਆ, ਵੱਛੀ ਵੀ ਪਲੀ ਪਈ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ ਵੱਛੀ ਦਾ, ਕੱਦ ਵਿੱਡ ਵੈੜ ਦਾ ਵੀ ਚੰਗਾ, ਥਣ ਲੇਵਾ ਨੇੜ ਤੋਂ ਚੈੱਕ ਕਰਵਾਉਣਾ, ਫੇਸ ਫੂਸ ਬਹੁਤ ਹੈ।
ਆ ਗਰਮੀ ਕਰਕੇ ਦੁੱਧ ਕਰ ਇਹਦਾ ਹੁਣ ਗਰੀਬ ਘਰੋਂ ਆਈ ਵੀ ਆ ਜੀ।
ਠੀਕ ਆ, ਠੀਕ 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 ਠੀਕ
ਹਾਂਜੀ। ਇਹਦਾ ਹੁਣ ਬਣੇ ਨੌ ਨੂੰ ਜੇ ਬਣਾਏ ਆ ਇਹਦੇ,
ਠੀਕ ਆ ਬਾਈ। ਤੋਰਾ ਤਾਰਾ ਚੈੱਕ ਕਰੋ, ਊਂ ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਫੇਸ ਫੂਸ ਬਹੁਤ ਚੰਗਾ ਬਾਈ।
ਨੌਆਂ ਦਾ ਕਰਕੇ ਜੱਕਦੀ ਆ ਜੀ।
ਥੋੜਾ ਜਿਹਾ ਬਾਈ ਕਹਿੰਦਾ ਵੀ ਸੇਵਾ ਘੱਟ ਸੀ ਜਿੱਥੋਂ ਆਈ ਆ, ਤੇ ਚੰਗੀ ਆਉ। ਫੇਸ ਦਿਖਾ ਬਾਈ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ ਵੈੜ ਦਾ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ 30,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ, ਹੋ ਜੀ।
30,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਚੰਗਾ ਲੱਗੇ, ਚਵਾਈ ਚੰਗੀ ਆ?
ਹਾਂਜੀ, ਚਵਾਈ ਇੱਕ ਨੰਬਰ ਆ, ਚਾਰੇ ਥਣ ਦੁੱਧ ਇੱਕੋ ਜਿਹਾ ਜੀ।
ਠੀਕ ਆ ਬਾਈ। ਨਗ ਭਰਾ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।